ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਆ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਬਹੁਤ ਵਧੀਆ ਚੰਗੀ ਝੋਟੀ। ਸੋ ਜਿਹੜਾ ਏਰੀਆ ਹੈਗਾ ਜੀ, ਲੋਕੇਸ਼ਨ ਹੈਗੀ ਆ ਪਿੰਡ ਬਵੰਜਾ ਜੀਬੀ, ਤਹਿਸੀਲ ਸ਼੍ਰੀ ਵਿਜੇਨਗਰ, ਡਿਸਟ੍ਰਿਕਟ ਸ਼੍ਰੀ ਗੰਗਾਨਗਰ, ਸਟੇਟ Rajasthan ਹੈਗੀ ਹੈ ਜੀ। ਸੋ ਦੋਸਤੋ, ਇਸ ਝੋਟੀ ਦੀ ਗੱਲ ਕਰੀਏ ਤਾਂ ਪਹਿਲਾ ਸੂਆ ਦੋਸਤੋ ਜਦੋਂ ਸੂਈ ਸੀ, ਤੇਰਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਰਹੀ ਆ। ਇਸ ਵਾਰ ਦੂਜੀ ਲੈਕਟੇਸ਼ਨ ਦੇ ਵਿੱਚ, ਸੈਕਿੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ। ਬਾਰਾਂ ਤੇਰਾਂ ਦਿਨ ਹਜੇ ਬਿਲਕੁਲ ਆਰਾਮ ਨਾਲ ਇਸ ਨੇ ਲੈ ਜਾਣੇ ਆ। ਸੋ ਦੋਸਤੋ, ਹਵਾਨਾ ਕਾਫੀ ਜ਼ਿਆਦਾ ਸੋਹਣਾ ਹੈਗਾ, ਥਣਾਂ ਦੀ ਵਿੱਥ ਵੀ ਕਾਫੀ ਜ਼ਿਆਦਾ ਸੋਹਣੀ ਹੈ, ਮੁੱਠੀ ਭਰ ਥਣ ਆ, ਵਧੀਆ ਚੰਗਾ ਥਣ ਆ, ਬਿਲਕੁਲ ਕੁੰਡੀ ਚੂਰ ਆ। ਦੋਸਤੋ, ਸਿੰਗਾਂ ਦੀ ਬਣਤਰ ਤੁਸੀਂ ਵੇਖ ਸਕਦੇ ਹੋ, ਕੁੰਡੀ ਚੂਰ ਆ, ਪਿੱਠ ਪੁੜੇ ਦੀ ਹਾਈਟ ਦੀ, ਲੰਬਾਈ ਦੀ ਬਹੁਤ ਜ਼ਿਆਦਾ ਸੋਹਣੀ ਇਹ ਝੋਟੀ ਹੈਗੀ ਆ। ਸੋ ਦੋਸਤੋ, ਮੁੱਲ ਬਹੱਤਰ ਹਜ਼ਾਰ ਰੁਪਈਆ ਹੈਗਾ, ਓਨਲੀ ਬਹੱਤਰ ਹਜ਼ਾਰ ਦੇ ਵਿੱਚ। ਟਰਾਂਸਪੋਰਟ ਬਿਲਕੁਲ ਫ੍ਰੀ ਹੈਗੀ ਆ। ਪੰਜਾਬ, ਹਰਿਆਣਾ, ਯੂਪੀ, ਦਿੱਲੀ, ਰਾਜਸਥਾਨ, ਪੰਜ ਸਟੇਟ ਦੇ ਵਿੱਚ ਟਰਾਂਸਪੋਰਟ ਦਾ ਕੰਮ ਬਿਲਕੁਲ ਫ੍ਰੀ ਹੈਗਾ, ਫ੍ਰੀ ਡਿਲੀਵਰੀ ਕੀਤੀ ਜਾਵੇਗੀ ਦੋਸਤੋ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਉੱਪਰ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦਾ। ਮੁੱਲ ਬਹੱਤਰ ਹਜ਼ਾਰ ਰੁਪਈਆ ਇਸ ਝੋਟੀ ਦਾ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।